ਤਨਵੀ ਨਾਗੀ ਨੂੰ ਪੁੱਛ ਲੈਣਾ ਕਿ ਕੀ ਲੋੜ ਪੈ ਗਈ ਦੁਬਾਰਾ ਫੇਰ ਤੋਂ ਨੀ ਮੈਂ ਸੱਸ ਕੁੱਟਣ ਦੀ?
ਸੱਸ ਕਦੇ ਵੀ ਨਹੀਂ ਚਾਹੁੰਦੀ ਕਿ ਉਹਦੀ ਨੂੰਹ ਨਾਲ ਮੈਂ ਕਦੀ ਮਾੜਾ ਕਰਾਂ ਜਾਂ ਮੈਨੂੰ ਨਾ ਮਾੜਾ ਬੋਲਾਂ। ਪਰ ਜਦੋਂ ਮੈਂ ਫਿਲਮ ਤੋਂ ਬਾਅਦ ਗਿਆ ਤਾਂ ਮੈਨੂੰ ਸਾਰੇ ਪਰਿਵਾਰਾਂ ਨੇ ਕਿਹਾ ਕਿ ਆਹ ਮੁੰਡਾ ਸੱਸ ਕੁੱਟਣੀ ਵਾਲਾ, ਇੰਨੀ ਮੈਂ ਸੱਸ ਕੁੱਟਣੀ ਵਾਲਾ।
ਹੂੰ। ਇਹ ਬਹੁਤ ਖੁਸ਼ੀ ਹੁੰਦੀ ਹੋਊਗੀ, ਹੈ ਨਾ?
ਮੈਨੂੰ ਤਾਂ ਉਹ ਬੜੀ ਵਧੀਆ ਫੀਲਿੰਗ ਹੈ।
ਹੂੰ।
ਮੇਰੀਆਂ ਵੱਡੀਆਂ ਦੋ ਭੈਣਾਂ ਨੇ ਮੇਰੇ ਤੋਂ, ਤੋਂ ਵਿਆਹੀਆਂ ਵੀ ਨੇ।
ਹੂੰ।
ਸਾਡੀ ਮੰਮੀ ਨੇ ਹਮੇਸ਼ਾ ਹੀ ਕਿਹਾ ਕਿ ਅੱਜ ਤੋਂ ਬਾਅਦ ਤੁਹਾਡਾ ਘਰ ਉਹ ਆ ਜਿੱਥੇ ਤੁਸੀਂ ਚੱਲੀਆਂ।
ਹੂੰ।
ਮਾਂ ਦਾ ਇੱਕ ਕਿਰਦਾਰ ਉਹ ਬਹੁਤ ਵੱਡਾ ਹੁੰਦਾ।
ਹੂੰ।
ਉਹਨਾਂ ਨੇ ਹੀ ਬੱਚੇ ਨੂੰ ਸਿੱਧੇ ਪਾਸੇ ਲਾਉਣਾ, ਉਹਨਾਂ ਨੇ ਹੀ ਗਲਤ ਕਹਿ ਕੇ ਤੇ ਉਹ।
ਕਿ ਇਹ ਬਹੁਤ ਮਸ਼ਹੂਰ ਆ ਗੱਲ, ਕਹਿੰਦੇ ਕਿ ਜਿਹੜੀ ਸੱਸ ਆ ਉਹ ਕਦੇ ਮਾਂ ਨਹੀਂ ਬਣ ਸਕਦੀ, ਜਿਹੜੀ ਨੂੰਹ ਆ ਉਹ ਕਦੇ ਧੀ ਨਹੀਂ ਬਣ ਸਕਦੀ। ਇਹ ਦੱਸੋ ਹੈ ਕੁਛ ਇਦਾਂ ਦਾ?
ਤਾਂ ਮੇਰੇ ਕੋਲ ਪਹਿਲੇ ਦਿਨ ਗੱਲ ਹੀ ਤੋਂ ਸ਼ੁਰੂ ਕਰੀ ਮੰਮੀ ਜੀ ਵੀ ਮੈਂ ਤੇ ਉੱਥੇ ਵੀ ਮੇਰੀ ਮਾਂ, ਇੱਥੇ ਵੀ ਮੇਰੀ ਮਾਂ। ਤੁਸੀਂ
ਹੂੰ।
ਇੱਕ ਨਾ ਜਿਹੜਾ ਦੂਜੇ ਨੰਬਰ ਦਾ ਇੱਕ ਲੋਕਾਂ ਦੇ ਮਾਈਂਡ 'ਚ ਨਾ ਇੱਕ ਹੈਗਾ ਥੋੜ੍ਹਾ ਜਿਹਾ ਵੀ ਦੂਜੇ ਵਾਲੀ ਆ, ਪਤਾ ਨਹੀਂ ਯਾਰ ਇਹ ਕਿਵੇਂ ਦੀ ਹੋਊਗੀ, ਇਹਦੇ 'ਤੇ ਪਤਾ ਨਹੀਂ ਕਿੰਨਾ ਕੁ ਜ਼ੋਰ ਲੱਗਾ ਜਾਂ ਨਹੀਂ ਲੱਗਾ, ਪਹਿਲੀ ਵਾਰ ਤਾਂ ਬਣ ਗਈ, ਜਿਹੜੀ ਚੀਜ਼ ਬਣ ਗਈ ਦੁਬਾਰਾ ਨਹੀਂ ਬਣਦੀ। ਪੋਡਕਾਸਟ ਜਦੋਂ ਦੇਖੋਗੇ ਤੁਸੀਂ ਮਨ ਦੇ ਵਿੱਚ ਇਹੀ ਲੈ ਕੇ ਜਾਣਾ ਕਿ ਇਹ ਸੱਸ ਕੁੱਟਣੀ ਤੋਂ ਵੀ 4 ਗੁਣਾ ਤਾਂਹ ਦੀ ਚੀਜ਼ ਹੈ।
ਅੱਛਾ।
ਬਿਲਕੁਲ। ਸੱਸ ਦੇ ਨਾਲ ਕਿਵੇਂ ਰਹਿਣਾ ਹੈ, ਚਾਹੇ ਉਹ ਕੁੜੀ ਦੀ ਗੱਲ ਹੋਵੇ ਭਾਵੇਂ ਉਹ ਮੁੰਡੇ ਦੀ ਗੱਲ ਹੋਵੇ, ਕਿ ਮੁੰਡੇ ਨੂੰ ਆਪਣੀ ਨੂੰਹ ਦੇ ਨਾਲ ਐਂਡ ਮਾਂ ਦੇ ਨਾਲ ਕਿਵੇਂ ਰਹਿਣਾ ਚਾਹੀਦਾ ਹੈ, ਇਹਦੇ ਲਈ ਦੁਨੀਆ 'ਚ ਕੋਈ ਕੋਰਸ ਨਹੀਂ ਬਣਿਆ ਹੋਇਆ, ਕੋਈ ਟ੍ਰੇਨਿੰਗ ਕੋਰਸ ਨਹੀਂ ਬਣਿਆ ਹੋਇਆ।
ਹੂੰ। ਹੂੰ। ਹੂੰ।
ਬਟ ਮੈਨੂੰ ਲੱਗਦਾ ਸਾਡੀ ਫਿਲਮ ਦੇਖਣ ਤੋਂ ਬਾਅਦ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਚੀਜ਼ ਜ਼ਰੂਰ ਸਮਝ 'ਚ ਆਏਗੀ ਕਿ ਰਿਸ਼ਤਿਆਂ ਨੂੰ ਆਪਾਂ ਕਿੱਦਾਂ ਸਮੇਟ ਕੇ ਰੱਖੀਏ।
ਤਨਵੀ ਨਾਗੀ ਨੂੰ ਪੁੱਛ ਲੈਣਾ ਕਿ ਕੀ ਲੋੜ ਪੈ ਗਈ ਦੁਬਾਰਾ ਫੇਰ ਤੋਂ ਨੀ ਮੈਂ ਸੱਸ ਕੁੱਟਣ ਦੀ?
ਪਹਿਲਾਂ ਵਾਲੀ 'ਚ ਕਸਰ ਰਹਿ ਗਈ ਸੀ ਐਕਚੁਅਲੀ, ਬਿਲਕੁਲ ਸਵਾਦ ਨਹੀਂ ਆਇਆ ਸੀਗਾ।
ਰਹਿ ਗਈ ਸੀ ਕਸਰ? ਹੂੰ। ਤੁਹਾਡੀ ਵੀ ਮੈਰਿਜ ਹੋਈ ਹੋਈ ਹੈ ਨਾ?
ਜੀ।
ਤੁਸੀਂ ਮੈਨੂੰ ਲੱਗਦਾ ਕਿ ਬਹੁਤ ਵਧੀਆ ਤਰੀਕੇ ਕਨੈਕਟ ਕਰ ਗਏ ਹੋਵੋਗੇ ਕਿ
ਜਦੋਂ ਪਾਰਟ 1 ਅਸੀਂ ਬਣਾਇਆ ਸੀ ਉਦੋਂ ਵੈਡਿੰਗ ਨਹੀਂ ਹੋਈ ਸੀ ਹਜੇ, ਬਟ ਇਸ ਵਾਰ ਹੋਰ ਐਕਸਪੀਰੀਐਂਸਿਸ ਐਡ ਔਨ ਹੋ ਗਏ, ਸੋ ਨੌਲੇਜ ਕਾਫੀ ਮਿਲ ਗਈ।
ਹੂੰ। ਫਿਰ ਐਤਕੀ ਸੌਖਾ ਰਿਹਾ ਹੋਊਗਾ। ਹੂੰ। ਘਰੇ ਫਿਰ ਰੀਅਲ ਜਿਹੜੇ ਸੱਸ ਨੇ ਉਹ ਦੇਖਦੇ ਨੇ, ਉਹ ਕਹਿੰਦੇ ਹੁਣ ਨੇ ਅੱਛਾ ਇਦਾਂ ਵੀ ਹੋ ਜਾਂਦਾ।
ਹੱਸਦੇ ਆ ਉਹ ਤਾਂ ਹੱਸਦੇ ਰਹਿੰਦੇ।
ਅੱਛਾ।
ਇੱਕ ਵਾਰ ਤਾਂ ਮੈਂ ਤੁਹਾਨੂੰ ਇਨਸੀਡੈਂਟ ਦੱਸਦੀ ਹਾਂ, ਮੈਂ ਆਪਣੀ ਮਦਰ ਇਨ ਲਾਅ ਨਾਲ ਕਿਤੇ ਗਈ ਸੀ ਮਾਰਕੀਟ।
ਹੂੰ। ਹੂੰ।
ਸੋ ਉਹਨਾਂ ਨੇ ਉਹ ਆਬਵੀਅਸਲੀ ਉੱਥੇ ਜਿੱਥੇ ਮੈਂ ਜਾਂਦੀ ਸੀ ਦੇ ਨਿਊ ਮੀ, ਸੋ ਉਹਨਾਂ ਨੇ ਪੁੱਛਿਆ ਮੇਰੀ ਮਦਰ ਇਨ ਲਾਅ ਨੂੰ ਕਿ ਇਹਨਾਂ ਦੀ ਅਗਲੀ ਫਿਲਮ ਕਿਹੜੀ ਆ ਰਹੀ ਹੈ।
ਹੂੰ। ਹੂੰ।
ਤੇ ਹੁਣ ਉਹ ਕੀ ਕਹਿਣ, ਇੱਕ ਤਾਂ ਉਹ ਸੱਸ ਮੇਰੇ ਤੇ ਉਹ ਅੱਗੋਂ ਦੀ ਹੱਸਣ ਲੱਗ ਪਏ, ਸ਼ਾਇ ਜਿਹਾ ਫੀਲ ਕਰਨ ਲੱਗ ਪਏ, ਬਟ ਉਹਨਾਂ ਨੇ ਫਿਰ ਮਜ਼ਾਕ 'ਚ ਹੀ ਮਤਲਬ ਬੋਲਿਆ ਝਿਜਕਦੇ ਹੋਏ, ਨੀ ਮੈਂ ਸੱਸ ਕੁੱਟਣੀ।
ਅੱਛਾ, ਮੈਂ ਜੇ ਥੋੜ੍ਹਾ ਜਿਹਾ ਵਿਊਅਰਸ ਨੂੰ ਕਨੈਕਟ ਕਰਾਂ, ਨੀ ਮੈਂ ਸੱਸ ਕੁੱਟਣੀ ਜਿਹੜੀ ਪਹਿਲੀ ਸੀ ਉਹ ਬਹੁਤ ਪਸੰਦ ਕੀਤੀ ਸੀ, ਹੈ ਨਾ?
ਜੀ। ਜੀ ਜੀ ਬਿਲਕੁਲ
ਉਹਦੇ ਵਿੱਚ ਮੈਨੂੰ ਲੱਗਦਾ ਕਿ ਜਿਹੜੀ ਸਟਾਰ ਕਾਸਟ ਸੀ ਕੋਈ ਐਂ ਵੀ ਨਹੀਂ ਸੀਗਾ ਕਿ ਚਲੋ ਤੁਸੀਂ ਬਹੁਤ ਵਧੀਆ ਹੀ ਹੋ, ਵੱਡੇ ਹੀ ਹੋ, ਪਰ ਜਿਵੇਂ ਇੱਕ ਪੇਟੈਂਟ ਜੇ ਕੁਛ ਚਿਹਰੇ ਨੇ ਇੰਡਸਟਰੀ ਦੇ ਉਹੀ ਹੋਣ, ਪਰ ਬੜਾ ਇੱਕ ਐਕਸਪੈਰੀਮੈਂਟ ਸੀ ਤੇ ਲੋਕਾਂ ਨੇ ਬਹੁਤ ਪਸੰਦ ਕੀਤਾ ਸੀ।
ਬਿਲਕੁਲ ਬਿਲਕੁਲ।
ਜੀ।
ਜੀ, ਮੈਨੂੰ ਇੱਦਾਂ ਲੱਗਦਾ ਹੈ ਕਿ ਅੱਜ ਦੇ ਟਾਈਮ ਦੀ ਜੇ ਆਪਾਂ ਗੱਲ ਕਰੀਏ ਤਾਂ ਕੰਟੈਂਟ is hero. ਇਹ ਮੈਟਰ ਨਹੀਂ ਕਰਦਾ ਕਿ ਫੇਸ ਕੌਣ ਹੈਗਾ ਕੌਣ ਨਹੀਂ ਹੈ, because ਅੱਜ ਦੀ ਜੇ ਆਪਾਂ ਗੱਲ ਕਰੀਏ ਤਾਂ ਕਈ ਐਸੇ ਫੇਸਿਸ ਵੀ ਹੈਗੇ ਹੈ ਜਿਨ੍ਹਾਂ ਦੀ ਫਿਲਮਸ ਨਹੀਂ ਚੱਲਦੀਆਂ, ਬਾਕਸ ਆਫਿਸ 'ਤੇ ਇੰਨਾ ਕਮਾਲ ਨਹੀਂ ਕਰਦੀਆਂ, ਉਹਨਾਂ ਦਾ ਕੰਟੈਂਟ ਲੋਕਾਂ ਨੂੰ ਨਹੀਂ ਪਸੰਦ ਆਉਂਦਾ।
ਹੂੰ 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 ਹੂੰ
ਸੋ ਮੈਨੂੰ ਲੱਗਦਾ ਹੈ ਕਿ ਆਫਟਰ ਕੋਵਿਡ OTT ਵਾਲਾ ਜਿਹੜਾ Platform ਆਇਆ, ਸਾਰਾ ਸਿਨੈਰੀਓ ਹੀ ਚੇਂਜ ਹੋ ਗਿਆ।
ਹੂੰ
ਉਹ ਚੀਜ਼ਾਂ ਨੇ, ਈਵਨ ਕਿ ਸਾਡੀ ਫਿਲਮ ਕੋਵਿਡ ਤੋਂ ਪਹਿਲਾਂ ਸ਼ੂਟ ਹੋਈ ਹੋਈ ਸੀਗੀ, ਜਦੋਂ ਸਾਡੀ ਸ਼ੂਟ ਚੱਲ ਰਹੀ ਸੀ ਉਦੋਂ ਤੋਂ ਹੀ ਲਾਈਕ ਸੁਰਖੀਆਂ 'ਚ ਆਉਣੀ ਸ਼ੁਰੂ ਹੋ ਗਈ ਸੀ, because ਇੱਕ ਤਾਂ ਟਾਈਟਲ ਇੰਨਾ ਕੈਚੀ ਹੈ।
ਹੂੰ।
ਸੋ ਮੈਂ ਤਾਂ ਇਹ ਬਿਲੀਵ ਕਰਦੀ ਹਾਂ ਕਿ ਕੰਟੈਂਟ is hero. ਯਾ
ਅੱਛਾ, ਇੱਕ ਇਹ ਬਹੁਤ ਮਸ਼ਹੂਰ ਆ ਗੱਲ, ਕਹਿੰਦੇ ਕਿ ਜਿਹੜੀ ਸੱਸ ਆ ਉਹ ਕਦੇ ਮਾਂ ਨਹੀਂ ਬਣ ਸਕਦੀ, ਜਿਹੜੀ ਨੂੰਹ ਆ ਉਹ ਕਦੇ ਧੀ ਨਹੀਂ ਬਣ ਸਕਦੀ। ਇਹ ਦੱਸੋ, ਹੈ ਕੁਛ ਇਦਾਂ ਦਾ ਕਿ ਇਹ ਵੇਰੀ ਕਰਦਾ?
ਨਹੀਂ, ਮੈਨੂੰ ਲੱਗਦਾ ਕਿ ਜੇ ਕੋਸ਼ਿਸ਼ ਕਰਨ ਤਾਂ ਜ਼ਰੂਰ ਇੱਕ ਧੀ ਆਪਣੇ ਮਾਂ ਨੂੰ, ਹਾਂ, ਉਹ ਵੈਸੇ ਹੀ
ਹੂੰ। ਕਿ ਸਮਾਜ ਨੇ ਹੀ ਇੰਨਾ ਦਿਮਾਗ 'ਚ ਭਰਤੀਆਂ ਇਹ ਗੱਲਾਂ?
ਹਾਂ, ਬਿਲਕੁਲ।
ਸਿਨੈਰੀਓ ਬਣਾਤਾ ਬਾਈ।
ਯਾ
ਜੇ ਹੁਣ ਮਾਈਂਡ ਸੈੱਟ ਕਰਕੇ ਆਊਗੀ ਕੁੜੀ ਵੀ ਇੱਕ ਮਾਂ ਕੋਲੋਂ ਛੱਡ ਕੇ ਦੂਜੀ ਕੋਲ ਚੱਲਣੀ ਆ, ਤਾਂ ਮੇਰੇ ਕੋਲ ਪਹਿਲੇ ਦਿਨ ਗੱਲ ਹੀ ਤੋਂ ਸ਼ੁਰੂ ਕਰੇ, ਮੰਮੀ ਜੀ ਵੀ ਮੈਂ ਤੇ ਉੱਥੇ ਵੀ ਮੇਰੀ ਮਾਂ, ਇੱਥੇ ਵੀ ਮੇਰੀ ਮਾਂ ਤੁਸੀਂ।
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਸਾਰਾ ਕੁਝ ਮੈਨੇਜ ਵਧੀਆ ਹੋ ਜਾਂਦਾ ਆ।
ਹੂੰ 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 ਹੂੰ
ਤੇ ਆਪਾਂ ਇਹ ਜਿਹੜੀ ਸੱਸ ਕੁੱਟਣੀ, ਜਦੋਂ ਜਦੋਂ ਨਵਾਂ ਨਵਾਂ ਨਾਮ, ਜਦੋਂ ਅਸੀਂ ਕੰਮ ਕਰ ਰਹੇ ਸੀ ਨਾ ਸਕ੍ਰਿਪਟ ਤੇ, ਅਸੀਂ ਜਿਹੜੇ ਵੀ ਕਰੈਕਟਰ ਨੂੰ, ਜਿਵੇਂ ਅਸੀਂ ਘੁੱਗੀ ਭਾਜੀ ਨੂੰ ਇਸ ਫਿਲਮ ਬਾਰੇ ਦੱਸਿਆ ਵੀ ਅਸੀਂ ਭਾਜੀ ਫਿਲਮ ਬਣਾ ਰਹੇ ਹਾਂ, ਤਾਂ ਮੈਂ ਉਦੋਂ ਮੋਹਿਤ ਅਸੀਂ ਇਕੱਠੇ ਸੀ, ਤਾਂ ਉਹ ਉਹਨਾਂ ਨੇ ਸੁਣ ਕੇ ਇੱਕਦਮ ਇੱਦਾਂ ਰਿਐਕਟ ਕੀਤਾ ਵੀ ਯਾਰ ਇਹ ਤੇ ਮੁੱਦਾ ਹੀ ਬਹੁਤ ਵਧੀਆ ਹੈ, ਇਹ ਤੇ ਜਾਣਾ ਚਾਹੀਦਾ ਸਮਾਜ ਦੇ ਵਿੱਚ, ਕਿਉਂਕਿ ਇਹ ਨੀ ਮੈਂ ਸੱਸ ਕੁੱਟਣੀ ਹੈ ਨਾ, ਇਹਦਾ ਨਾਮ ਤੋਂ ਹੀ ਉਹਨਾਂ ਨੇ ਕਿਹਾ ਕਿ ਤੁਹਾਡਾ ਤਾਂ ਨਾਮ ਹੀ
ਹੂੰ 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 ਹੂੰ। ਮੈਨੂੰ ਲੱਗਦਾ ਕਿ ਇਹ ਜਿਹੜੀ ਤੁਸੀਂ ਫਿਲਮ ਆ ਤੁਹਾਡੇ, ਮੈਨੂੰ ਲੱਗਦਾ ਕ੍ਰੈਡਿਟ ਜਾਂਦਾ ਮੋਹਿਤ ਹੋਰਾਂ ਨੇ ਜਿਹਨੇ ਲਿਖੀ ਆ।
ਜੀ ਜੀ
ਜੀ।
ਤਾਂ ਤੁਸੀਂ ਦੇਖੋ ਕਿ ਇਹਦਾ ਨਾਮ ਹੈ ਨਾ ਜਿਹੜਾ, ਅੱਧੀ ਤਾਂ ਤੁਹਾਡੀ ਪ੍ਰੋਬਲਮ ਇਹਦਾ ਨਾਮ ਖਤਮ ਕਰ ਦਿੰਦਾ ਕਿ ਜਿਹੜੇ, ਕਿਉਂਕਿ ਦੇਖੋ ਫਿਲਮ ਨੂੰ ਲੋਕਾਂ ਦੇ ਕੋਈ ਵੀ ਅੱਖਰ ਹੈ, ਇਹ XYZ ਜੋ ਵੀ ਨਾਮ ਹੈ, ਹਾਂ, ਉਹਨੂੰ ਦਿਮਾਗ ਦੇ
ਹਾਂ, ਜ਼ਿਹਨ ਤੱਕ ਜਾਣਾ ਜਾਣਾ
ਬਿਲਕੁਲ।
ਵਿੱਚ ਪਾਉਣਾ। ਹੁਣ ਤੁਸੀਂ ਜੇ ਇੱਕਦਮ ਆਪਾਂ ਫਲੈਸ਼ਬੈਕ ਕਰੀਏ, ਆਪਾਂ ਨੂੰ ਜੇ ਤੁਸੀਂ ਕਹੋ ਪੰਜ ਫਿਲਮਾਂ ਦੇ ਨਾਮ ਦੱਸ ਦੇ, ਬੰਦਾ ਹੂੰ ਹੂੰ ਥੋੜ੍ਹੀ ਦੇਰ ਸੋਚੂਗਾ।
ਪਾਉਣਾ, ਹਾਂਜੀ। ਹਾਂ
ਤਾਂ
ਹਾਂ,
ਜੀ।
ਤੁਸੀਂ ਦੇਖੋ ਨਾ, ਨੀ ਮੈਂ ਸੱਸ ਕੁੱਟਣੀ, ਉਹ ਰਾਈਮ ਜੀ ਬਣ ਜਾਂਦੀ ਹੈ ਨਾ,
ਨਹੀਂ ਮੈਂ ਸੱਸ ਕੁੱਟਣੀ। ਹਾਂ
ਇਸ ਨਾਮ ਪਿੱਛੇ ਤਾਂ ਪੰਗਾ ਵੀ ਪਿਆ ਸੀ ਪਿਛਲੇ ਵਾਰ,
ਉਹ ਬੰਦਾ ਉਹਦੇ ਵਿੱਚ।
ਹਾਂ
ਪਿਛਲੀ ਵਾਰ ਤੁਹਾਡਾ ਰੌਲਾ ਪੈ ਗਿਆ ਸੀ, ਹੈ ਨਾ?
ਹਾਂ
ਜਿਹੜੀ ਆਪਣੀ ਮਹਿਲਾ ਕਮਿਸ਼ਨ ਦੇ ਸੀਗੇ, ਉਹਨਾਂ ਨੇ
ਹੂੰ।
ਹਾਂ ਜੀ।
ਨਹੀਂ, ਐਤਕੀ ਤਾਂ ਨਹੀਂ ਪਿਆ?
ਕਾਫੀ ਇਤਰਾਜ਼। ਨਹੀਂ, ਐਤਕੀ ਨਹੀਂ ਪਿਆ, because ਹੁਣ ਸਾਰਿਆਂ ਨੂੰ ਮੈਨੂੰ ਲੱਗਦਾ ਸਮਝ ਆ ਚੁੱਕੀ
ਹੂੰ ਹੂੰ
ਹਾਂ, ਨਹੀਂ ਐਤਕੀ ਠੀਕ ਰਿਹਾ।
ਹੈ।
ਸਮਝ ਆ ਗਈ ਕਿ ਇਹ ਪੋਜ਼ਿਟਿਵ ਵੇ ਦੇ ਵਿੱਚ ਹੈ।
ਹਾਂ, ਯਾ ਯਾ
ਪੋਜ਼ਿਟਿਵ ਵੇ 'ਚ ਹੈ, ਬਿਲਕੁਲ।
ਪੋਜ਼ਿਟਿਵ ਵੇ ਦੇ ਵਿੱਚ ਹੈ।
ਯਾ। ਨਾਮ ਪਿੱਛੇ ਭਾਜੀ ਬਹੁਤ ਵੱਡਾ ਕਿਰਦਾਰ ਹੁੰਦਾ, ਸਾਡਾ ਨਾਮ ਹੀ ਹਾਂ
ਨਹੀਂ, ਇਹ 'ਚ ਵੈਸੇ ਥੋੜ੍ਹੀ ਜਿਹੀ ਡਿਸਕਸ਼ਨਾਂ ਚੱਲੀਆਂ ਗੱਲਬਾਤ ਦੇ ਦੌਰ ਕਿ ਇਹ ਨਾਮ ਇਹ ਠੀਕ ਆ ਜਾਂ ਕੋਈ ਰਿਸਕ ਤਾਂ ਨਹੀਂ, ਪਿਛਲੀ ਵਾਰੀ ਜਿਵੇਂ ਦੱਸ ਰਹੇ ਨੇ ਇਹ।
ਦੇਖੋ, ਮੈਂ ਤੁਹਾਨੂੰ ਇੱਕ ਇਨਸੀਡੈਂਟ ਸ਼ੇਅਰ ਕਰਦੀ ਹਾਂ ਕਿ ਮੋਹਿਤ ਜੀ ਦੇ ਮਾਈਂਡ 'ਚ ਇਹ ਟਾਈਟਲ ਕਿੱਦਾਂ ਆਇਆ।
ਹੂੰ
ਉਹਨਾਂ ਨੇ ਨਾ ਇੱਕ ਵੀਡੀਓ ਦੇਖੀ ਸੀ ਰੀਲਸ ਵਿੱਚ ਰੈਂਡਮਲੀ, ਇੱਕ ਨਾ ਬਹੁਤ ਬਜ਼ੁਰਗ ਲੇਡੀ ਸੀਗੇ, ਉਹ ਬੈੱਡ 'ਤੇ ਪਏ ਹੋਏ ਸੀਗੇ ਤੇ ਉਹਨਾਂ ਦੀ ਨੂੰਹ ਉਹਨਾਂ ਨੂੰ ਨਾ ਬਿਲਕੁਲ ਹੀ ਮਤਲਬ ਕਿ ਕੇਅਰ ਨਹੀਂ ਕਰਦੀ ਸੀਗੀ ਤੇ ਜਦੋਂ ਵੀ ਰੋਟੀ ਵੀ ਦੇਣੀ ਤਾਂ ਇੰਨੇ ਗੰਦੇ ਤਰੀਕੇ ਨਾਲ
ਹੂੰ। ਅੱਛਾ
ਬੈਡ ਵੇ 'ਚ, ਹਾਂ।
ਉਹਨੂੰ ਟਰੀਟ ਕਰਦੀ ਸੀਗੀ।
ਅੱਛਾ, ਇਹ ਰੀਅਲ ਦੇਖਿਆ?
ਯਾ
ਰੀਅਲ ਉਹਨਾਂ ਨੇ ਵੀਡੀਓ ਦੇਖੀ ਕਿ ਉਹ ਵਾਇਰਲ ਹੋਈ ਸੀ ਬਹੁਤ ਜ਼ਿਆਦਾ ਤੇ ਉਹਨੇ ਆਪਣੀ ਸੱਸ ਨੂੰ ਕੁੱਟਿਆ ਐਕਚੁਅਲ 'ਚ, ਤੇ ਉਹਦੇ ਪੋਤੇ ਨੇ ਜਾਂ ਕਿਸੇ ਬੱਚੇ ਨੇ ਵੀਡੀਓ ਬਣਾ ਕੇ ਪਾਤੀ ਹੋਣੀ ਹੈ।
ਅੱਛਾ ਅੱਛਾ। ਹੂੰ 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 ਹੂੰ
ਸੋ ਥੱਲੇ ਕਿਸੇ ਨੇ ਵੈਸੇ ਹੀ ਰੈਂਡਮਲੀ ਕਿਸੇ ਪੇਜ ਨੇ ਇੱਦਾਂ ਹੀ ਪਾਇਆ ਸੀਗਾ ਕਿ ਇਹ ਤਾਂ ਬਸ ਆਪਾਂ ਸੁਣਿਆ ਸੀ ਨੀ ਮੈਂ ਸੱਸ ਕੁੱਟਣੀ ਬੋਲੀਆਂ ਵਿੱਚ, ਤੇ ਇਹ ਦੇਖੋ ਅੱਜ ਸੱਚੀ 'ਚ ਹੋ ਰਿਹਾ।
ਹੂੰ ਹੂੰ ਹੂੰ। ਅਸਰ ਹੋ ਗਿਆ।
ਦੇਖ ਵੀ ਲੈ।
ਸੋ ਉਹਨਾਂ ਦੇ ਮਾਈਂਡ 'ਚ ਉਦੋਂ ਇਹ ਚੀਜ਼ ਆਈ ਕਿ ਕਿਉਂ ਨਾ ਮੈਂ ਸਮਾਜ ਨੂੰ ਇੱਕ ਮੈਸੇਜ ਦੇ ਜ਼ਰੀਏ, ਇੱਕ entertainment ਵਾਲਾ ਤੜਕਾ ਲਾਉਣ ਦੇ ਜ਼ਰੀਏ ਇੱਕ ਵਧੀਆ ਮੈਸੇਜ ਦੇ ਦੇਵਾਂ।
ਹੂੰ ਹੂੰ। ਉਹ ਮੈਨੂੰ ਲੱਗਦਾ ਕਿ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਪੱਖ ਨੇ, ਜਿਹਦੇ ਵਿੱਚ ਕਮੇਡੀ ਵੀ ਹੋਵੇ, ਇੱਕ ਸੁਨੇਹਾ ਵੀ ਹੋਵੇ ਔਰ ਜਿਹੜਾ ਆਹ ਸਮਾਜਿਕ ਤਾਣਾ ਬਾਣਾ, ਇਹ ਬਹੁਤ ਵਧੀਆ ਇੱਕ ਮੈਸੇਜ ਵੀ ਆ।
ਯਾ
ਇਕੱਲੀ ਫਿਲਮ ਦੇਖ ਕੇ ਤੁਸੀਂ ਖਾਲੀ ਨਹੀਂ ਮੁੜਦੇ, ਤੁਸੀਂ ਬਹੁਤ ਤਰ੍ਹਾਂ ਦੀਆਂ ਸੋਚ ਲੈ ਕੇ ਨਾਲ ਆਉਂਦੇ ਹੋ।
ਨਹੀਂ।
ਹਾਂ, ਮਤਲਬ ਕਹਿ ਸਕਦੇ ਹਾਂ ਕਿ 2-2.5 ਘੰਟਿਆਂ 'ਚ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲਦਾ।
ਹਾਂ। ਹੂੰ।